ਇਨਕਲਾਬ
ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ! ਇਨਕਲਾਬ ਜਿੰਦਾਬਾਦ!
GYAN JYOTI channel ਵਿੱਚ ਆਪ ਜੀ ਦਾ ਹਾਰਦਿਕ ਸਵਾਗਤ ਹੈ। ਅੱਜ ਕੋਟਕਪੂਰਾ ਦੇ ਸ਼ਹੀਦ ਭਗਤ ਸਿੰਘ ਕਾਲਜ ਵਿਖੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਐਂਡ ਵੈਲਫੇਅਰ ਕਲੱਬ ਵੱਲੋਂ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਦਿਹਾੜਾ ਮਨਾਇਆ ਗਿਆ। ਇਸ ਮੌਕੇ ਨਟਰਾਜ ਰੰਗਮੰਚ ਵੱਲੋਂ "ਬੰਬੀਹਾ ਬੋਲੇ" ਨਾਟਕ ਦੀ ਪੇਸ਼ਕਾਰੀ ਕੀਤੀ ਗਈ।
ਅੱਜ ਦਾ ਦਿਨ ਸਾਡੇ ਵਾਸਤੇ ਬਹੁਤ ਹੀ ਅਹਿਮ ਹੈ, ਕਿਉਂਕਿ ਅੱਜ ਸਾਡੇ ਬਹੁਤ ਹੀ ਮਹਾਨ ਯੋਧੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਨ ਹੈ ਤੇ ਇਸ ਜਨਮ ਦਿਨ ਨੂੰ ਸਮਰਪਿਤ ਨਟਰਾਜ ਰੰਗਮੰਚ ਕੋਟਕਪੂਰਾ ਵੱਲੋਂ ਇੱਥੇ ਨਾਟਕ ਖੇਡੇ ਗਏ ਅਤੇ ਬੱਚਿਆਂ ਨੂੰ ਨਸ਼ਿਆਂ ਤੋਂ ਰਹਿਤ ਜੀਵਨ ਬਤੀਤ ਕਰਨ ਵਾਸਤੇ ਪ੍ਰੇਰਿਤ ਕੀਤਾ ਗਿਆ। ਇਹਨਾਂ ਦਿਨਾਂ ਨੂੰ ਮਨਾਉਣ ਦਾ ਤਾਂ ਹੀ ਫਾਇਦਾ ਹੈ ਜੇ ਅਸੀਂ ਬੱਚਿਆਂ ਨੂੰ ਕੋਈ ਸੇਧ ਦਈਏ। ਅੱਜ ਮੇਰੇ ਜਿੰਨੇ ਵੀ ਸਹਿਯੋਗੀ ਮੈਂਬਰ ਹੈ ਸਾਡੇ ਕਲੱਬ ਦੇ, ਜਗਰਾਜ ਧਾਲੀਵਾਲ ਜੀ ਜੋ ਸਾਡੇ ਸੈਕਟਰੀ ਹੈ, ਮਨਦੀਪ ਜੀ, ਧਰਮਿੰਦਰ ਹੈਡਮਾਸਟਰ ਜੀ, ਮਨੋਹਰੀ ਲਾਲ ਜੀ, ਇਹਨਾਂ ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇਸ ਪ੍ਰੋਗਰਾਮ ਨੂੰ ਸਿਰੇ ਲਾਇਆ। ਤੇ ਅੱਜ ਅਸੀਂ ਇਸ ਪ੍ਰੋਗਰਾਮ ਦੇ ਕਰਨ ਦੇ ਉਪਰੰਤ ਅਸੀਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਧੰਨਵਾਦ ਜੀ ਬਹੁਤ।
ਸ਼ਹੀਦੇ ਆਜ਼ਮ ਸਰਦਾਰ ਭਗਤ ਸਿੰਘ ਸਪੋਰਟਸ ਐਂਡ ਵੈਲਫੇਅਰ ਕਲੱਬ ਕੋਟਕਪੂਰਾ ਵੱਲੋਂ ਸਾਡੇ ਮਹਾਨ ਸ਼ਹੀਦ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਨ ਦਿਹਾੜਾ ਮਨਾ ਕੇ ਲੋਕਾਂ ਨੂੰ ਇਹ ਸੁਨੇਹਾ ਦਿੱਤਾ ਹੈ ਕਿ ਜਿੱਥੇ ਸਾਡੇ ਜਿਹੜੇ ਬੱਚੇ ਹੈ ਗਲਤ ਰਸਤਿਆਂ ਤੁਰ ਰਹੇ ਹੈ, ਉਹਨਾਂ ਦੀ ਕੁਰਬਾਨੀਆਂ ਨੂੰ ਕਿਵੇਂ ਅਸੀਂ ਸਹੀ ਸੇਧ ਲੈ ਸਕਦੇ ਹਾਂ। ਸਰਦਾਰ ਭਗਤ ਸਿੰਘ ਦੀ ਫੋਟੋ ਇੱਕ ਰਿਵਾਲਵਰ ਨਾਲ ਦਿਖਾਈ ਜਾਂਦੀ ਹੈ, ਪਰ ਉਹਨਾਂ ਨੇ ਜੇਲ੍ਹ ਦੇ ਵਿੱਚ ਰਹਿ ਕੇ 400-500 ਕਿਤਾਬਾਂ ਪੜ੍ਹੀਆਂ ਅਤੇ ਲਿਖੀਆਂ। ਇਹ ਸੰਦੇਸ਼ ਦਿੰਦਾ ਹੈ ਕਿ ਐਡੀ ਵੱਡੀ ਸਮੱਸਿਆ ਦੇ ਵਿੱਚ ਵੀ ਹੋ ਕੇ ਕਿਤਾਬਾਂ ਨੂੰ ਪੜ੍ਹਨਾ, ਕਿਤਾਬਾਂ ਦੇ ਨਾਲ ਲੱਗਣਾ, ਇਹ ਬੱਚਿਆਂ ਦੇ ਅੱਜ ਦੇ ਵਾਸਤੇ ਸੇਧ ਹੈਗੀ ਹੈ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਕਿਤਾਬਾਂ ਦੇ ਨਾਲ ਜੁੜਨਾ ਚਾਹੀਦਾ ਹੈ। ਇਹ ਅੱਜ ਇਸ ਕਲੱਬ ਨੇ ਜਨਮ ਦਿਨ ਮਨਾ ਕੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਧੰਨਵਾਦ ਜੀ।
ਭਗਤ ਸਿੰਘ ਵੈਲਫੇਅਰ ਕਲੱਬ ਕੋਟਕਪੂਰਾ ਸ਼ਹੀਦ ਭਗਤ ਸਿੰਘ ਕਾਲਜ ਦੇ ਵਿੱਚ ਲਗਭਗ 10 ਸਾਲ ਪਹਿਲਾਂ ਇਹਦਾ ਗਠਨ ਕੀਤਾ ਗਿਆ ਔਰ ਇਹ ਕਲੱਬ ਹਰ ਸਾਲ ਉਹਨਾਂ ਦਾ ਜਨਮ ਦਿਹਾੜਾ ਤੇ ਸ਼ਹੀਦੀ ਦਿਵਸ ਬੜੇ ਹੀ ਮਤਲਬ ਕਿ ਦਿਲ ਤੋਂ ਮਨਾਉਂਦਾ ਹੈ। ਇਸ ਕਲੱਬ ਦਾ ਮਕਸਦ ਇੱਕ ਹੈ, ਇੱਕ ਤੇ ਇੱਕ ਹੀ ਮਕਸਦ ਹੈ, ਉਹ ਹੈ ਵੀ ਅਸੀਂ ਆਉਣ ਵਾਲੀ ਪੀੜ੍ਹੀ, ਆਉਣ ਵਾਲੀ ਜਨਰੇਸ਼ਨ, ਆਉਣ ਵਾਲੇ ਬੱਚਿਆਂ ਨੂੰ ਅਸੀਂ ਨਸ਼ਿਆਂ ਤੋਂ ਕਿਵੇਂ ਦੂਰ ਰੱਖ ਸਕੀਏ।
ਸਿੰਘ ਦੇ ਜਨਮ ਦਿਹਾੜੇ ਦਾ ਅੱਜ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਔਰ ਅਸੀਂ ਸਾਡਾ ਉਪਰਾਲਾ ਇਹੀ ਹੈ, ਸਟੇਡੀਅਮ ਦੇ ਵਿੱਚ ਅਸੀਂ ਬੱਚਿਆਂ ਨੂੰ, ਛੋਟਿਆਂ ਨੂੰ ਸਾਰੀ ਟ੍ਰੇਨਿੰਗ, ਸਾਡੇ ਕੋਲੇ ਕੋਚ ਵੀ ਹੈਗੇ ਆ ਔਰ ਪੁਲਿਸ ਦੇ ਵਿੱਚ, ਆਰਮੀ ਦੇ ਵਿੱਚ ਇਹਨਾਂ ਨੂੰ ਭਰਤੀ ਹੋਣ ਲਈ ਸਪੋਰਟਸ ਲਈ ਅਸੀਂ ਟ੍ਰੇਨਿੰਗ ਦਿੰਦੇ ਹਾਂ। ਸਾਡੇ ਕਾਫੀ ਬੱਚੇ ਪਹਿਲਾਂ ਵੀ ਹੋਏ ਆ ਔਰ ਹੁਣ ਟ੍ਰੇਨਿੰਗ 1 ਤਰੀਕ ਨੂੰ, 4 ਤਰੀਕ ਨੂੰ ਫੇਰ ਭਰਤੀ ਹੋ ਰਹੀ ਹੈ ਸਾਡੀ।
4 ਨੂੰ।
ਸਾਡੇ ਕਾਫੀ 100 150 ਬੱਚਾ ਇੱਥੇ ਔਰ ਬੱਚੀਆਂ ਟ੍ਰੇਨਿੰਗ ਲੈ ਰਹੀਆਂ ਔਰ ਅਸੀਂ ਇਹਨਾਂ ਨੂੰ ਟ੍ਰੇਨਿੰਗ ਦੇ ਰਹੇ ਹਾਂ ਜੀ ਸਾਰਿਆਂ ਦਾ।
ਸਰਦਾਰ ਭਗਤ ਸਿੰਘ ਜੀ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕਾਂ। ਜਿਵੇਂ ਪਤਾ ਵੀ ਸਾਡਾ ਜਿਹੜਾ ਕਲੱਬ ਹੈ, ਇਹ ਪਿਛਲੇ 8-10 ਸਾਲਾਂ ਤੋਂ ਬਹੁਤ ਵਧੀਆ ਕੰਮ ਕਰ ਰਿਹਾ ਤੇ ਇੱਕ ਇਹਦੀ ਜੋ ਸਟੇਡੀਅਮ ਦੀ ਰੱਖ ਰਖਾਵ ਅਤੇ ਹੋਰ ਇਹਦੀ ਸਾਂਭ ਸੰਭਾਲ ਦਾ ਜ਼ਿੰਮੇਵਾਰੀ ਵੀ ਚੱਕਦੇ ਹਾਂ ਤੇ ਇੱਥੋਂ ਜਿਹੜੇ ਹੈਗੇ ਆ ਬਹੁਤ ਸਾਰੇ ਬੱਚੇ ਜਿਹੜੇ ਪੰਜਾਬ ਪੁਲਿਸ ਅਤੇ ਫੌਜ ਦੇ ਵਿੱਚ ਭਰਤੀ ਵੀ ਹੋਏ ਹੁੰਦੇ ਨੇ ਹਰੇਕ ਸਾਲ। ਇਸ ਵਾਰ ਵੀ ਬਹੁਤ ਵੱਡੀ ਗਿਣਤੀ ਵਿੱਚ ਦੂਰੋਂ ਦੂਰੋਂ ਜਿਹੜੇ ਬੱਚੇ ਇੱਥੇ ਆ ਕੇ ਟ੍ਰੇਨਿੰਗ ਲੈ ਰਹੇ ਆ ਵੱਖ-ਵੱਖ ਕੋਚਾਂ ਤੋਂ ਤੇ ਉਮੀਦ ਕਰਦੇ ਹਾਂ ਵੀ ਉਹਨਾਂ ਚੋਂ ਵੀ ਬਹੁਤ ਸਾਰੇ ਬੱਚੇ ਜਿਹੜੇ ਭਰਤੀ ਹੋਣਗੇ, ਉਹਨਾਂ ਨੂੰ ਦੇਖ ਕੇ ਬਾਕੀ ਬੱਚੇ ਵੀ ਜਿਹੜੇ ਨਸ਼ਿਆਂ ਤੋਂ ਦੂਰ ਹੋਣਗੇ। ਧੰਨਵਾਦ।
ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਜਨਮ ਦਿਨ ਤੇ ਅੱਜ ਅਸੀਂ ਸ਼ਹੀਦ ਭਗਤ ਸਿੰਘ ਸਪੋਰਟਸ ਵੈਲਫੇਅਰ ਕਲੱਬ ਵੱਲੋਂ ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦੇ ਹਾਂ। ਸਾਡੇ ਕਲੱਬ ਦੇ ਵਿੱਚ ਜੋ ਐਂਟਰੈਂਸ ਟੈਸਟ ਕਲੀਅਰ ਕਰਕੇ ਪੰਜਾਬ ਪੁਲਿਸ ਦੇ ਬੱਚੇ ਟ੍ਰੇਨਿੰਗ ਲੈ ਰਹੇ ਨੇ, ਉਹਨਾਂ ਦਾ 4 ਤਰੀਕ ਨੂੰ ਇਮਤਿਹਾਨ ਹੈ, ਫਿਜ਼ੀਕਲ ਟੈਸਟ ਹੈ। ਅਸੀਂ ਆਸ ਕਰਦੇ ਹਾਂ ਕਿ ਉਹ ਫਿਜ਼ੀਕਲ ਟੈਸਟ ਦੇ ਵਿੱਚ ਪੂਰਨ ਉਤਰਨਗੇ ਤੇ ਅਸੀਂ ਆਸ ਕਰਦੇ ਹਾਂ ਕਿ 100 ਪਲੱਸ ਭਰਤੀ ਸਾਡੇ ਇਸੇ ਇਕੱਲੇ ਗਰਾਊਂਡ ਦੀ ਹੋਊਗੀ। ਇਹ ਸਾਡੇ ਇਸ ਕਲੱਬ ਦੇ ਲਈ ਬੜੀ ਵੱਡੀ ਮਾਣ ਵਾਲੀ ਗੱਲ ਹੈ। ਬਾਕੀ ਬੱਚਿਆਂ 'ਚ ਨਸ਼ੇ ਪ੍ਰਤੀ, ਰੁਜ਼ਗਾਰ ਪ੍ਰਤੀ ਜੋ ਚਿਣਗ ਜਗਾਉਣ ਦਾ ਕੰਮ ਕੀਤਾ, ਅੱਜ ਨਟਰਾਜ ਰੰਗਮੰਚ ਨੇ ਉਹ ਨਾਟਕ ਪੇਸ਼ ਕਰਕੇ ਬੰਬੀਹਾ ਬੋਲੇ ਬਹੁਤ ਵਧੀਆ ਰੰਗ ਬੰਨ੍ਹਿਆ। ਤੇ ਅਸੀਂ ਹਮੇਸ਼ਾ ਭਗਤ ਸਿੰਘ ਦੇ ਜਨਮ ਦਿਨ, ਭਗਤ ਸਿੰਘ ਦਾ ਸ਼ਹੀਦੀ ਦਿਨ ਇਸ ਕਲੱਬ ਦੇ ਵਿੱਚ ਇਸੇ ਤਰ੍ਹਾਂ ਹੀ ਮਨਾਉਂਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਹੀਦ ਭਗਤ ਸਿੰਘ ਕਲੱਬ ਵੱਲੋਂ ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਜਨਮ ਦਿਨ ਮਨਾਇਆ ਗਿਆ। ਆਪ ਸਭ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਚਾਹੇ ਉਹਨਾਂ ਨੂੰ ਸ਼ਹੀਦ ਹੋਇਆਂ ਨੂੰ 100 ਸਾਲ ਤੋਂ ਉੱਪਰ ਹੋ ਗਏ ਹੈ, ਪਰ ਅੱਜ ਵੀ ਲੱਗਦਾ ਵੀ ਉਹ ਸ਼ਾਇਦ 24 ਸਾਲਾਂ ਦੇ ਹੀ ਹੈ। ਉਹਦੇ ਲਈ ਮੈਂ ਦੋ ਕੁ ਲਾਈਨਾਂ ਬੋਲਾਂਗਾ। ਸਾਡੇ ਦਾਦੇ ਪੜਦਾਦੇ ਆਪੋ ਆਪਣੀ ਉਮਰ ਹੰਢਾ ਗਏ। ਸਾਡੇ ਦਾਦੇ ਪੜਦਾਦੇ ਆਪੋ ਆਪਣੀ ਉਮਰ ਹੰਢਾ ਗਏ। ਉਹਨਾਂ ਦੇ ਆਪਣੇ ਵੀ ਭੁੱਲ ਗਏ ਨੇ, ਪਰ ਨਾ ਕਿਸੇ ਕੀ ਲੈਣਾ। ਚੌਵੀਆਂ ਦਾ ਸੀ ਭਗਤ ਸਿਆਂ, ਸਦਾ ਤੂੰ ਚੌਵੀਆਂ ਦਾ ਰਹਿਣਾ। ਚੌਵੀਆਂ ਦਾ ਸੀ ਭਗਤ ਸਿਆਂ, ਸਦਾ ਤੂੰ ਚੌਵੀਆਂ ਦਾ ਰਹਿਣਾ।
ਨਾਰਾ ਲਾ ਦੇ ਜੀ। ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ।
ਇਨਕਲਾਬ ਜਿੰਦਾਬਾਦ, ਇਨਕਲਾਬ।
ਨਟਰਾਜ ਲੋਕ ਰੰਗ ਲੋਕ ਰੰਗ ਮੰਚ ਵੱਲੋਂ ਨਾਟਕ ਦੀ ਪੇਸ਼ਕਾਰੀ ਬੰਬੀਹਾ ਬੋਲੇ ਸਮੇਂ ਦਰਸ਼ਕਾਂ ਨੂੰ ਕੀਲੀ ਰੱਖਿਆ। ਇਹ ਇੱਕ ਨਸ਼ਿਆਂ ਵਿਰੁੱਧ ਅਤੇ ਨੌਜਵਾਨਾਂ ਨੂੰ ਜਾਗਰੂਕ ਕਰਨ ਦਾ ਇਜ਼ਹਾਰ ਕੀਤਾ ਜਾ ਰਿਹਾ ਹੈ। ਸੋ ਦੇਖਦੇ ਰਹੋ GYAN JYOTI channel. ਮੈਂ ਬੇਅੰਤ ਸਿੰਘ ਸਿੱਧੂ, ਕੋਟਕਪੂਰਾ। ਧੰਨਵਾਦ।